ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਆ ਗਏ ਖੇਤ ਤੇ ਲਗਭਗ ਅੱਠ ਵੱਜ ਕੇ ਪੰਜਾਹ ਮਿੰਟ ਹੋ ਗਏ। ਤੇ ਜਿੰਨਾ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਰੇਹ ਦੀਆਂ ਟਰਾਲੀਆਂ ਵਾਲਾ ਕੰਮ ਚੱਲ ਰਿਹਾ ਤੇ ਰੇਹ ਦੀ ਪਹਿਲੀ ਟਰਾਲੀ ਲੈ ਕੇ ਆਪਾਂ ਖੇਤ ਪਹੁੰਚ ਗਏ। ਤੇ ਬਾਕੀ ਜਿਵੇਂ ਜਿਵੇਂ ਰੇਹ ਮਿਲਦੀ ਹੈ, ਇਹਦੇ ਚ ਲਗਭਗ ਇੱਕ ਟਰਾਲੀ ਹੋਰ ਪਊਗੀ, ਆਹ ਪੈ ਕੇ ਇੱਕ ਹੋਰ ਪਊਗੀ ਤੇ ਇਹਦਾ ਕੰਮ ਫਿਨਿਸ਼ ਹੋ ਜਾਊਗਾ। ਤੇ ਵੱਡੇ ਬਾਗ 'ਚ ਆਪਾਂ ਰੁੱਕ ਕੇ ਪਾਵਾਂਗੇ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ। ਤੇ ਆਪਾਂ ਕਰਦੇ ਹਾਂ ਟਰਾਲੀ ਖਾਲੀ। ਤੇ ਸਵੇਰੇ ਸਵੇਰੇ ਕੰਮ ਕਰਕੇ ਸਵਾਦ ਆਉਂਦਾ। ਤੇ ਆਪਣੇ ਖੇਤ ਦਾ ਦ੍ਰਿਸ਼ ਵੇਖ ਲਓ। ਸੋ ਆਪਾਂ ਰੋਟੀ ਪਾਣੀ ਖਾ ਕੇ ਫੇਰ ਦੁਬਾਰੇ ਆ ਗਏ ਖੇਤ। ਤੇ ਹੁਣ ਆਪਾਂ ਰੋਟਾਵੇਟਰ ਲੈਣ ਜੋੜ ਕੇ ਇੱਕ ਤਾਂ ਜਿਹੜੀਆਂ ਜਵਾਰ ਵਾਲੀਆਂ ਲਾਈਨਾਂ ਸੀ ਉਹ ਵਾਹਾਂਗੇ ਤੇ ਵੇਖਦੇ ਹਾਂ ਇਹਨੂੰ ਲੈਵਲਰ ਨਾਲ ਖਿਲਾਰਾਂਗੇ ਰੂੜੀ ਨੂੰ। ਤੇ ਬਣੇ ਰਹੋ ਬਲੌਗ ਦੇ ਨਾਲ।
ਆਪਾਂ ਰੋਟਾਵੇਟਰ ਨਾਲ ਲੈਣਾ ਵਾਹੀ ਜਾਂਦੇ ਆ, ਕਿਉਂਕਿ ਇਹਦੇ 'ਚ ਹਲ ਨਹੀਂ ਚੱਲਣੇ ਸੀ ਜੇ ਨਾ ਵਾਹੁੰਦੇ ਤਾਂ। ਆਪਾਂ ਖਿਲਾਰੀ ਜਾਂਦੇ ਆ ਰੂੜੀ। ਆਹ ਦੇਖੋ, ਆਹ ਲੈਵਲਰ ਨਾਲ ਐਂ ਖਿਲਾਰਦੇ ਆ ਰੂੜੀ। ਪਹਿਲੀ ਵਾਰੀ ਇਸਤੇਮਾਲ ਕੀਤਾ ਸੀ ਵੀ ਲੈਵਲਰ ਰੂੜੀ ਖਿਲਾਰਨ ਵੇਲੇ, ਪਰ ਵਧੀਆ ਖਿਲਾਰਦਾ ਹੈ। ਆਹ ਦੇਖੋ, ਨਾਲੇ ਬਰੀਕ ਵੀ ਕਰੀ ਜਾਂਦਾ, ਜਿਹੜੇ ਵੱਡੇ ਡਲੇ ਆ ਉਹਨਾਂ ਨੂੰ ਬਰੀਕ ਵੀ ਕਰਦਾ ਤੇ ਵਧੀਆ ਖਿਲਾਰਦਾ। ਦੋਵੇਂ ਸਾਈਡਾਂ ਮਾਰ ਦਾਂਗੇ ਇਹਦੇ ਨਾਲ, ਜਿਹੜੇ ਵੱਡੇ ਢੇਰ ਆ ਉਹ ਇੱਧਰ ਉੱਧਰ ਹੋ ਜਾਣਗੇ। ਬਹੁਤ ਸੋਹਣੀ ਖਿਲਾਰਦਾ, ਲਗਭਗ ਇੱਕੋ ਜਿਹੀ ਖਿਲਾਰਦਾ। ਸ਼ਾਮ ਦੇ ਤਕਰੀਬਨ ਪੰਜ ਵੱਜ ਗਏ ਤੇ ਆਪਾਂ ਹਲ ਮਾਰਨ ਲੱਗ ਗਏ। ਤੇ ਪਹਿਲਾਂ ਆਪਾਂ ਲੇਵਲਰ ਮਾਰਤਾ ਸੀ, ਰੂੜੀ ਆ ਦੇਖੋ ਵਧੀਆ ਖਿੱਲਰ ਗਈ ਉਹਦੇ ਨਾਲ। ਤੇ ਹੁਣ ਆਪਾਂ ਮਾਰੀ ਜਾਂਦੇ ਹਲ। ਸਾਡੇ ਕੋਲੇ ਬਾਗ ਵਾਲੇ ਹਲ ਆ, ਪੰਦਰਾਂ ਹਲ ਹੈ। ਬਾਗ 'ਚ ਵਾਹਣ ਵਾਹੁਣਾ ਥੋੜਾ ਜਿਹਾ ਔਖਾ ਹੈ, ਕਿਉਂਕਿ ਬੂਟਿਆਂ ਦਾ ਵੀ ਧਿਆਨ ਰੱਖਣਾ ਪੈਂਦਾ ਵੀ ਹਲ ਨਾ ਵੱਜ ਜਾਣ। ਆਹ ਦੇਖੋ, ਜਮਾਂ ਨਾਲ ਦੀ ਲੰਘ ਕੇ ਗਏ ਆ।
ਤੇ ਫਲ ਦਾ ਵੀ ਧਿਆਨ ਰੱਖਣਾ ਪੈਂਦਾ ਵੀ ਬੂਟਾ ਬੂਟੇ ਦੇ ਵਿੱਚ ਟਰੈਕਟਰ ਵੀ ਨਾ ਵੱਜੇ। ਸੋ ਆਪਾਂ ਇੱਕ ਸਾਈਡ ਵਾਹਣ ਦਿੱਤਾ ਵਾ, ਮਧਰੇ ਲੋਟ ਵਾਹਤਾ ਤੇ ਹੁਣ ਪਾਪਾ ਲੱਗਿਆ ਵਾਹਣ ਲੰਮੇ ਲੋਟ। ਇਹਦੇ ਵਿੱਚ ਬੜਾ ਧਿਆਨ ਰੱਖਣਾ ਪੈਂਦਾ ਵਾਹਣ ਵੇਲੇ, ਕਿਉਂਕਿ ਮਧਰੇ ਲੋਟ ਉਸਰੀ ਛੋਟੀ ਸੀ, ਇਹ ਕਿੱਲੇ ਦੀ ਉਸਰੀ ਹੈ, ਤੇ ਲੰਮੇ ਲੋਟ ਤਾਂ ਚਲੋ ਸਿੱਧਾ ਬੰਦਾ ਲਈ ਜਾਂਦਾ, ਤੇ ਮਧਰੇ ਲੋਟ ਮੋੜਨਾ ਕਰਨਾ। ਤੇ ਆਹ ਬੂਟਾ ਮੇਰੇ ਤੋਂ ਟੁੱਟ ਗਿਆ, ਕਿਉਂਕਿ ਉਹ ਹਲ ਇੱਧਰ ਬੂਟਾ ਜਾਂ ਇੱਧਰ ਸੀਗਾ, ਮੈਂ ਇੱਧਰ ਕਰਨਾ ਸੀ, ਤੇ ਉਹ ਪਿੱਛੋਂ ਹਲ ਹੈ ਜਿਹੜੇ ਉਹ ਇੱਧਰ ਨੂੰ ਹੋ ਗਏ ਤੇ ਬੂਟੇ ਦੇ ਵਿੱਚ ਵੱਜਿਆ ਤੇ ਇਹ ਟੁੱਟ ਗਿਆ। ਤੇ ਹੁਣ ਮਾੜਾ ਜਿਹਾ ਇਹਨੂੰ ਖੜਾ ਕਰਿਆ। ਦੇਖੋ, ਇਹ ਪੰਜ ਸਾਲਾਂ ਦਾ ਬੂਟਾ ਪੰਜ ਸਾਲਾਂ 'ਚ ਤਿਆਰ ਹੋਇਆ ਸੀਗਾ, ਤੇ ਥੱਲੋਂ ਇਹ ਟੁੱਟ ਗਿਆ। ਤੇ ਮਿੱਟੀ ਲਾਵਾਂਗੇ, ਪਰ ਮੈਨੂੰ ਲੱਗਦਾ ਨਹੀਂ ਇਹ ਬਹਾਲ ਹੋ ਜੂ, ਕਿਉਂਕਿ ਥੱਲੋਂ ਜੜ੍ਹ ਹੀ ਟੁੱਟ ਗਈ ਇਹਦੀ। ਤੇ ਕੋਸ਼ਿਸ਼ ਕਰਾਂਗੇ ਜੇ ਬਹਾਲ ਹੋ ਜੇ ਤਾਂ। ਅਫਸੋਸ ਬਹੁਤ ਹੁੰਦਾ ਜਦੋਂ ਐਡੇ ਐਡੇ ਬੂਟੇ ਪਾਲ ਕੇ ਤੇ ਕੋਈ ਨੁਕਸਾਨ ਹੋ ਜਾਂਦਾ। ਕੋਸ਼ਿਸ਼ ਤਾਂ ਇਹ ਕਰੀਦੀ ਆ ਵੀ ਜਿੰਨਾ ਹੋ ਸਕੇ ਬੂਟੇ ਤੋਂ ਦੂਰ ਰੱਖੀਦਾ, ਪਰ ਮੱਲੋ ਮੱਲੀ ਹਲ ਵੱਡੇ ਆ ਤੇ ਮੱਲੋ ਮੱਲੀ ਨੇੜੇ ਜਾ ਵੜਦੇ ਆ। ਇਹ ਕੁਦਰਤੀ ਆ। ਦੇਖੋ ਹੁਣ ਇਸ ਤੋਂ ਕਿੰਨਾ ਇੱਧਰ ਨੂੰ ਕਰਿਆ, ਫਿਰ ਜਦੋਂ ਇੱਧਰ ਨੂੰ ਇੱਕਦਮ ਕਰਿਆ ਮੈਂ, ਜਦੋਂ ਇੱਧਰ ਟਰੈਕਟਰ ਇੱਧਰ ਕਰਿਆ ਤੇ ਉਹ ਬੂਟੇ ਦਾ ਮੱਲੋ ਮੱਲੀ ਜੜ 'ਚ ਵੱਜ ਗਿਆ ਹਲ। ਤੇ ਅਫਸੋਸ ਬਹੁਤ ਹੁੰਦਾ ਜਦੋਂ ਪੰਜ ਸਾਲ ਬੰਦਾ ਮਿਹਨਤ ਕਰਕੇ ਬੂਟਾ ਤਿਆਰ ਕਰਦਾ। ਮੇਰਾ ਮੇਰਾ ਆਪਦਾ ਦਿਮਾਗ ਜਿਹਾ ਖਰਾਬ ਹੋ ਗਿਆ। ਮੈਂ ਫਿਰ ਆਖਿਆ, ਪਾਪਾ ਤੂੰ ਵਾਹ ਯਾਰ, ਮੈਨੂੰ ਨਾ ਮੂਡ ਹੋਰ ਹੀ ਹੋ ਗਿਆ। ਮੈਂ ਅਫਸੋਸ ਜਿਹਾ ਹੋਣ ਲੱਗ ਜਾਂਦਾ ਵੀ ਯਾਰ ਕਿੱਡੀ ਵੱਡੀ ਗਲਤੀ ਕਰਤੀ, ਇਦੋਂ ਨਾਲ ਤਾਂ ਮੈਂ ਚਲਾਉਂਦਾ ਹੀ ਨਾ। ਚਲੋ ਕੋਈ ਗੱਲ ਨਹੀਂ, ਫਾਇਦੇ ਨਫੇ ਨੁਕਸਾਨ ਹੁੰਦੇ ਰਹਿੰਦੇ ਆ। ਤੇ ਹੁਣ ਪਾਪਾ ਲੱਗਿਆ ਵਾਹੁਣ, ਤੇ ਪਾਪੇ ਤੋਂ ਵੀ ਕਈ ਵਾਰੀ ਬੂਟਿਆਂ 'ਚ ਵੱਜ ਜਾਂਦਾ ਹੈ, ਬੂਟਾ ਟੁੱਟ ਜਾਂਦਾ ਹੈ, ਪਰ ਇੰਨਾ ਵੀ ਹੌਲੀ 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 ਕੀ ਨਾਂ ਲੈਂਦੇ ਆ, ਇਹਦੇ 'ਚ ਹਲ ਫੇਰਨੇ ਪੈਂਦੇ ਆ। ਆਪਾਂ ਕਾਹਲੀ ਨਹੀਂ ਕਰ ਸਕਦੇ ਇਹਦੇ 'ਚ, ਆਮ ਖੁੱਲ੍ਹੇ ਵਾਹਣ ਵਾਂਗੂ ਇਹਨੂੰ ਵਾਹ ਨਹੀਂ ਸਕਦੇ ਤੇ ਆਰਾਮ ਨਾਲ ਵਾਹੁਣਾ ਪੈਂਦਾ, ਛੋਟੇ ਗੇਅਰ 'ਚ ਆਰਾਮ ਨਾਲ। ਸੋ ਅੱਜ ਲਗਭਗ ਛੇ ਵਜੇ ਤੋਂ ਉੱਤੇ ਦਾ ਟਾਈਮ ਹੋ ਗਿਆ ਤੇ ਅੱਜ ਦਾ ਵਲੌਗ ਕਰਦੇ ਹਾਂ ਅੱਜ ਇੱਥੇ ਹੀ ਖਤਮ। ਕੱਲ੍ਹ ਨੂੰ ਫੇਰ ਮਿਲਦੇ ਹਾਂ। ਕੱਲ੍ਹ ਨੂੰ ਇਹ 'ਚ ਆਪਾਂ ਸੁਹਾਗਾ ਲਾਵਾਂਗੇ ਤੇ ਕਣਕ ਦੀ ਬਿਜਾਈ ਕਰਾਂਗੇ। ਤੇ ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ। ਤੇ ਹੁਣ ਪਾਪਾ ਲੱਗਿਆ ਵਾਹੁਣ ਤੇ ਉਹ ਵਾਹ ਦੂਗਾ ਤੇ ਲੰਮੇ ਲੋਟ ਹੀ ਰਹਿ ਗਏ ਹੁਣ ਤਾਂ, ਦੋ ਕਿੱਲਿਆਂ ਦੀ ਲੰਮੀ ਉਸਰੀ ਹੈ, ਵਾਹ ਦੂਗਾ। ਤੇ ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ। ਸੋ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ।